ਕਿਉਂਕਿ ਅਗਲੇ ਨੂੰ ਜਿਹੜਾ ਬੰਦਾ ਘੋੜਸਵਾਰੀ ਕਰਨ ਲੱਗ ਜਾਂਦਾ, ਉਹਨੂੰ ਘੋੜਸਵਾਰੀ ਦਾ ਨਸ਼ਾ ਹੀ ਲੱਗ ਜਾਂਦਾ ਹੈ। ਉਹ ਛੱਡ ਨਹੀਂ ਸਕਦਾ ਘੋੜਸਵਾਰੀ। ਉਹ ਕਿੰਨੀ ਮਰਜ਼ੀ ਤੁਹਾਡੇ ਕੋਲ ਲਗਜ਼ਰੀ ਕਾਰ ਹੈ, ਪਰ ਤੁਹਾਨੂੰ ਘੋੜਸਵਾਰੀ ਵਾਲਾ ਮਜ਼ਾ ਕਿਤੇ ਵੀ ਨਹੀਂ ਆ ਰਿਹਾ।
ਆਪਣੇ ਕੋਲ ਜੀ ਸਟਾਲੀਅਨ ਤੂਫਾਨ ਹੈਗਾ। ਕੱਦ ਉਹਦਾ 65 ਇੰਚ ਆ ਜੀ।
ਹਾਂਜੀ।
ਤੇ ਸਾਇਰਡ ਬਾਏ ਉਹ ਬਾਬਰ ਦਾ ਬੱਚਾ ਜੀ ਉਹ।
ਹਾਂਜੀ।
ਆਪਾਂ ਆਪਦੀ ਨੌਲੇਜ ਕਿਸੇ ਨਾਲ ਸ਼ੇਅਰ ਕਰਦੇ ਆ, ਉਨੀ ਆਪਣੀ ਵੱਧਦੀ ਆ, ਕਿਉਂਕਿ ਆਪਾਂ ਨੂੰ ਵੀ ਕਿਸੇ ਤੋਂ ਕੁਝ ਸਿੱਖਣ ਨੂੰ ਮਿਲਦਾ ਤੇ ਆਪਾਂ ਵੀ ਕਿਸੇ ਨੂੰ ਕੁਝ ਦੱਸ ਰਹੇ
ਹਾਂ। ਬਿਲਕੁਲ, ਹੋ ਸਕਦਾ ਕੋਈ ਨੌਲੇਜ ਲੈਣ ਆਇਆ, ਨੌਲੇਜ ਦੇ ਕੇ ਹੀ ਚਲਾ ਜਾਏ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਸੰਧੂ। ਅੱਜ ਮਾਘੀ ਦੇ ਪਵਿੱਤਰ ਤਿਉਹਾਰ ਮੌਕੇ 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਘੋੜੀਆਂ ਦੇ ਮੇਲੇ ਵਿੱਚ ਪੁੱਜੇ ਹਾਂ। ਤਾਂ ਇਸ ਘੋੜੀਆਂ ਦੇ ਮੇਲੇ ਵਿੱਚ ਜਿਹੜਾ ਵਿਲੱਖਣ ਦੇਖਣ ਨੂੰ ਮਿਲਿਆ ਕਿ ਇੱਥੇ ਜਿਹੜੀਆਂ ਬੱਚੀਆਂ ਨੇ, ਲੇਡੀਜ਼ ਨੇ, ਉਹਨਾਂ ਨੂੰ ਘੋੜੇ ਘੋੜੀਆਂ ਦਾ ਜਿਹੜਾ ਬੜਾ ਸ਼ੌਂਕ ਆ ਜਿਹੜਾ ਹੈਗਾ, ਤੇ ਉਹ ਇੱਕ ਬਹੁਤ ਵਧੀਆ ਗੱਲ ਵੀ ਹੈ, ਇੱਕ ਮਿਸਾਲ ਨੇ ਬੱਚੀਆਂ ਵਾਸਤੇ, ਜਿਹੜੀਆਂ ਬੱਚੀਆਂ ਕਹਿੰਦੀਆਂ ਵੀ ਕੰਮਕਾਜ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਲੇਕਿਨ ਇਹ ਕਿਤੇ ਨਾ ਕਿਤੇ ਨੌਕਰੀ ਤੋਂ ਜਾਂ ਕੰਮਕਾਜ ਤੋਂ, ਹੋਰ ਕੰਮਾਂ ਤੋਂ ਵੱਧ ਪੈਸਾ ਇਹ ਘੋੜੇ ਘੋੜੀਆਂ ਦੇ ਵਿੱਚੋਂ ਕਮਾ ਰਹੀਆਂ। ਤਾਂ ਸਾਡੇ ਨਾਲ ਮੌਜੂਦ ਨੇ ਖੁਸ਼ੀ ਜੈਲਦਾਰ। ਖੁਸ਼ੀ ਜੈਲਦਾਰ ਦੇ ਨਾਮ ਤੋਂ ਤੁਸੀਂ ਆਮ ਹੀ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਹੈ ਜਿਹੜਾ ਦੇਖਿਆ ਹੋਊਗਾ। ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸੋ ਗੁੜੀਆ, ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ?
ਸ਼ੌਂਕ ਮੈਨੂੰ ਮੇਰੇ ਬ੍ਰਦਰ, ਚਾਚਾ ਜੀ ਤੋਂ ਪਿਆ। ਮੇਰੇ ਦਾਦਾ ਜੀ ਰੱਖਦੇ ਹੁੰਦੇ ਸੀਗੇ, ਮੇਰੇ ਪਾਪਾ ਜੀ ਨੇ ਵੀ ਰੱਖੀਆਂ ਤੇ ਮੇਰੇ ਬ੍ਰਦਰ ਤੋਂ ਤੇ ਮੇਰੇ ਚਾਚਾ ਜੀ ਤੋਂ ਪਿਆ ਸੀ ਮੈਨੂੰ ਸ਼ੌਂਕ।
ਓਕੇ ਓਕੇ, ਤੇ ਕਿਹੜੀ ਕਿਹੜੀ ਬਲੱਡ ਲਾਈਨ ਆਪਣੇ ਕੋਲੇ ਇਸ ਟਾਈਮ ਹੈਗੀ ਆ?
ਇੱਕ ਆਪਣੇ ਕੋਲੇ ਅਬਲਖ ਘੋੜਾ ਹੈਗਾ, ਉਹਦਾ ਨਾਮ ਤੂਫਾਨ ਹੈ, ਉਹ ਬਾਬਰ ਦਾ ਬੱਚਾ ਹੈ। ਇੱਕ ਆਪਣੇ ਕੋਲੇ ਸੈਮ ਹੈ, ਉਹ ਪ੍ਰਦੀਪ ਸੇਖੋਂ ਵਾਲੇ ਖਲੀਫੇ ਸੁਲਤਾਨ ਘੋੜੇ ਦਾ ਬੱਚਾ ਹੈ।
ਓਕੇ ਓਕੇ ਓਕੇ, ਤੇ ਇਹ ਕਿਤੇ ਨਾ ਕਿਤੇ ਤੁਸੀਂ ਸ਼ਾਇਦ ਪੜ੍ਹਾਈ ਵੀ ਕਰ ਰਹੇ ਹੋ, ਤਾਂ ਡਿਸਟਰਬੈਂਸ ਨਹੀਂ ਹੁੰਦੀ ਪੜ੍ਹਾਈ ਦੇ, ਮਤਲਬ?
ਬਿਲਕੁਲ ਵੀ ਨਹੀਂ।
ਕਿਵੇਂ ਮੈਨੇਜ ਕਰਦੇ ਹੋ?
ਰਿਲੈਕਸ ਹੁੰਦੇ ਆ ਸਗੋਂ ਦੀ ਇਹਨਾਂ ਵਿੱਚ ਜਾ ਕੇ ਤਾਂ।
ਨਹੀਂ, ਤੁਹਾਨੂੰ ਅਕਸਰ ਹੀ ਦੇਖਦੇ ਆ ਵੀ ਘੋੜਸਵਾਰੀ ਕਰਦੇ, ਘੋੜਿਆਂ ਨੂੰ ਘੁਮਾਉਂਦੇ, ਤਾਂ ਫਿਰ ਪੜ੍ਹਾਈ ਨੂੰ ਟਾਈਮ ਨਿਕਲ ਜਾਂਦਾ ਹੈ?
ਬਿਲਕੁਲ, ਉਹ ਤਾਂ ਮੈਨੇਜ ਕਰਨਾ ਪੈਂਦਾ ਬੰਦੇ ਨੂੰ।
ਤੇ ਕੀ ਕੀ ਸਟੱਡੀ ਕਰ ਰਹੇ ਹੋ ਹੁਣ?
ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ।
ਗ੍ਰੈਜੂਏਸ਼ਨ ਕਰ ਰਹੇ ਹੋ, ਓਕੇ। ਤਾਂ ਕਿਤੇ ਨਾ ਕਿਤੇ ਇਹ ਨਹੀਂ ਹੁੰਦਾ ਵੀ ਦੇਖੋ ਬੱਚਿਆਂ ਦਾ ਕੱਲ੍ਹ ਨੂੰ ਵਿਆਹ ਸ਼ਾਦੀ ਵੀ ਕਰਨਾ ਹੁੰਦਾ, ਵੀ ਅੱਗੇ ਜੇ ਸ਼ੌਂਕ ਵਾਲੇ ਕੋਈ ਨਾ ਟੱਕਰਿਆ ਫੇਰ?
ਉਹ ਤਾਂ ਹੁਣ ਬਾਬਾ ਜੀ ਨੂੰ ਪਤਾ ਹੈ।
ਨਹੀਂ, ਫਿਰ ਵੀ ਹੁੰਦਾ ਹੀ ਹੈ ਮਨ ਦੇ ਵਿੱਚ ਤਾਂ, ਹਨਾ?
ਉਹ ਹੁਣ ਮੇਰੇ ਬ੍ਰਦਰ ਦੱਸਣਗੇ।
ਅੱਛਾ, ਚਲੋ, ਕੋਈ ਗੱਲ ਨਹੀਂ। ਤੇ ਹੁਣ ਮਤਲਬ ਜੇ ਆਪਾਂ ਇੱਕ ਮੈਸੇਜ ਦੀ ਗੱਲ ਕਰੀਏ ਤਾਂ ਹੋਰ ਬੱਚਿਆਂ ਨੂੰ ਕੀ ਮੈਸੇਜ ਹੈਗਾ ਗਾ ਤੁਹਾਡਾ ਘੋੜੇ ਘੋੜੀਆਂ ਰੱਖਣ ਵਾਸਤੇ? ਕਿਉਂਕਿ ਤੁਸੀਂ ਵੀ ਇੱਕ ਲੜਕੀ ਹੋ ਕੇ, ਬੱਚੀ ਹੋ ਕੇ ਇੱਕ ਇਦਾਂ ਦਾ ਬਿਜ਼ਨਸ ਹੈ ਜਿਹੜਾ ਕਰ ਰਹੇ ਹੋ, ਜਿਹੜਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਸੀਗੇ ਜਿਹੜੇ ਲੜਕੇ ਹੀ ਕਰਦੇ ਸੀਗੇ, ਪਰ ਤੁਸੀਂ ਇਸ ਲਾਈਨ ਦੇ ਵਿੱਚ ਆਏ, ਤਾਂ ਹੋਰਾਂ ਲੜਕੀਆਂ ਨੂੰ ਕੀ ਮੈਸੇਜ ਹੈ?
ਮੈਂ ਕਹਿੰਦੀ ਹਾਂ ਸਭ ਨੂੰ ਜਾਨਵਰਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਉਹਤੋਂ ਬਾਅਦ ਇਸ ਲਾਈਨ 'ਚ ਆਉਣਾ ਚਾਹੀਦਾ ਹੈ। ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ ਇਸ ਲਾਈਨ 'ਚ ਆ ਕੇ। ਮੈਨੂੰ ਕੋਈ ਜੈਲਸੀ ਨਹੀਂ ਹੋਊਗੀ ਕੋਈ ਇੱਧਰ ਆਊਗਾ, ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਮੇਰੀਆਂ ਭੈਣਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀਆਂ ਨੇ, ਤਾਂ ਅਸੀਂ ਅੱਗੇ ਵੀ ਇਸ ਸ਼ੌਂਕ ਨੂੰ ਅੱਗੇ ਹੋਰ ਵਧਾਈਏ ਤਾਂ ਕਿ ਪਾਰਸ਼ੈਲਿਟੀ ਨਾ ਹੋਵੇ ਕਿ ਇਹ ਮੁੰਡਿਆਂ ਦਾ ਹੀ ਕਿੱਤਾ ਸੀ, ਕੁੜੀਆਂ ਦਾ ਨਹੀਂ ਸੀਗਾ। ਤੇ ਮੈਨੂੰ ਲੱਗਦਾ ਕੋਈ ਵੀ ਕਰ ਸਕਦਾ ਇਹ ਸ਼ੌਂਕ ਆਪਦਾ ਪੂਰਾ, ਤੁਹਾਨੂੰ ਇੰਟਰਸਟ ਹੋਣਾ ਚਾਹੀਦਾ ਹੈਗਾ ਤੇ ਮੈਨੂੰ ਲੱਗਦਾ ਕਿ ਇਹ ਸ਼ੌਂਕ ਸਭ ਤੋਂ ਹੀ ਜ਼ਿਆਦਾ ਵਧੀਆ ਹੈਗਾ।
ਬਿਲਕੁਲ। ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਜਿਹੜਾ ਘੋੜੇ ਘੋੜੀਆਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਬੈਲੀਆਂ ਦੀ ਜਾਂ ਹੋਰ ਪਹਿਚਾਣ, ਡਾਕੂਆਂ ਦੀ ਪਹਿਚਾਣ ਹੁੰਦੇ ਸੀ, ਤੇ ਅੱਜ ਜਿਹੜੇ ਲੇਡੀਜ਼ ਵੀ ਇਸ ਕਿੱਤੇ ਦੇ ਵਿੱਚ ਆ ਗਏ?
ਹਾਂਜੀ, ਪਰ ਨਹੀਂ, ਹੁਣ ਲੋਕ ਸ਼ੌਂਕ ਨੂੰ ਰੱਖ ਰਹੇ ਨੇ, ਕਿਉਂਕਿ ਅਗਲੇ ਨੂੰ ਜਿਹੜਾ ਬੰਦਾ ਘੋੜਸਵਾਰੀ ਕਰਨ ਲੱਗ ਜਾਂਦਾ, ਉਹਨੂੰ ਘੋੜਸਵਾਰੀ ਦਾ ਨਸ਼ਾ ਹੀ ਲੱਗ ਜਾਂਦਾ ਹੈ। ਉਹ ਛੱਡ ਨਹੀਂ ਸਕਦਾ ਘੋੜਸਵਾਰੀ। ਉਹ ਕਿੰਨੀ ਮਰਜ਼ੀ ਤੁਹਾਡੇ ਕੋਲ ਲਗਜ਼ਰੀ ਕਾਰ ਹੈ, ਪਰ ਤੁਹਾਨੂੰ ਘੋੜਸਵਾਰੀ ਵਾਲਾ ਮਜ਼ਾ ਕਿਤੇ ਵੀ ਨਹੀਂ ਆ ਰਿਹਾ।
ਕਿਤੇ ਵੀ ਨਹੀਂ ਆਏਗਾ, ਕਿਉਂਕਿ ਅੱਜ ਕੱਲ੍ਹ ਘੋੜੇ ਜਿਹੜੇ ਹੈਗੇ ਗੱਡੀਆਂ ਤੋਂ ਮਹਿੰਗੇ ਹੈਗੇ ਆ ਨਾ। ਹਾਂ, ਬਿਲਕੁਲ, ਬਿਲਕੁਲ। ਬੱਚੀ ਨੇ ਜਿਹੜਾ ਬਹੁਤ ਸੋਹਣਾ ਮੈਸੇਜ ਹੈ ਇੱਕ ਦਿੱਤਾ ਕਿ ਜੇ ਇਸ ਚੀਜ਼ ਦਾ ਤੁਹਾਨੂੰ ਨਸ਼ਾ ਲੱਗ ਜਾਵੇ ਤਾਂ ਹੋਰ ਕਿਸੇ ਵੀ ਨਸ਼ੇ ਦੇ ਉੱਪਰ ਹੈ ਜਿਹੜਾ ਨਹੀਂ ਲੱਗੇਗਾ। ਤਾਂ ਇਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪਾਂ ਜੇ ਗੱਲ ਕਰੀਏ ਤਾਂ ਆਪਾਂ ਘੋੜਾ ਜਾਂ ਮੀਟਿੰਗ ਕ੍ਰਾਸਿੰਗ ਵਗੈਰਾ ਵੀ ਹਾਂ, ਤੇ ਉਹ ਕਿਹੜੀ ਬਲੱਡ ਲਾਈਨ ਤੋਂ ਕਰਾਉਣੇ ਆ ਤੇ ਉਹਦੀ ਕੀ ਫੀਸ ਵਗੈਰਾ ਰੱਖੀ?
ਹਾਂਜੀ, ਹਾਂਜੀ। ਆਪਣੇ ਕੋਲ ਜੀ ਸਟਾਲੀਅਨ ਤੂਫਾਨ ਹੈਗਾ, ਕੱਦ ਉਹਦਾ 65 ਇੰਚ ਆ ਜੀ। ਹਾਂਜੀ। ਤੇ ਸਾਇਰਡ ਬਾਏ ਉਹ ਬਾਬਰ ਦਾ ਬੱਚਾ ਜੀ ਉਹ।
ਹਾਂਜੀ, ਹਾਂਜੀ।
ਜੀ, ਤੇ ਮੇਟਿੰਗ ਫੀਸ ਉਹਦੀ 31,000 ਰੁਪਏ ਜੀ।
31,000 ਰੁਪਏ ਰੱਖੀ ਹੋਈ ਹੈ। ਹਾਂਜੀ। ਓਕੇ, ਓਕੇ। ਤੇ ਬਾਈ ਜੀ, ਜੇ ਮੰਨ ਲਓ ਕਿਸੇ ਨੇ ਵੀ ਘੋੜੀਆਂ ਦਾ ਫਾਰਮ ਕਰਨਾ, ਸਟੱਡ ਫਾਰਮ ਕਰਨਾ, ਤਾਂ ਉਹ ਕੋਈ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹੁੰਦਾ ਹੋਵੇ?
ਹਾਂਜੀ, ਹਾਂਜੀ, ਜਿੰਨੀ ਆਪਾਂ ਨੂੰ ਨੌਲੇਜ ਹੈਗੀ ਆ, ਉਨੀ ਜ਼ਰੂਰ ਦੇਵਾਂਗੇ ਜਿੱਥੋਂ ਤੱਕ।
ਕਿਉਂਕਿ ਮੇਨ ਘੋੜੀਆਂ ਦੇ ਵਿੱਚ ਕੀ ਹੁੰਦਾ ਵੀ ਦਵਾਈਆਂ ਵਗੈਰਾ ਬਣਾਉਣੀਆਂ, ਉਹਨਾਂ ਨੂੰ ਖਾਣਾ ਵਗੈਰਾ ਕਿੱਦਾਂ ਦੇਣਾ, ਠੰਡ ਦੇ ਵਿੱਚ ਹੋਰ ਹੁੰਦਾ।
ਫੋਨ ਬਹੁਤ ਹੁੰਦੇ, ਆਪਾਂ ਅਗਲੇ ਨੂੰ ਦੱਸ ਦਿੰਦੇ ਆ ਵੀ ਜਿਹੜੀ ਜਿੰਨੀ ਕੁ ਆਪਾਂ ਨੂੰ ਹੈਗੀ ਨੌਲੇਜ, ਉਨੀ ਕੁ ਆਪਾਂ ਸ਼ੇਅਰ ਕਰੀਦੀ ਆ ਜੀ।
ਹਾਂਜੀ, ਹਾਂਜੀ, ਠੀਕ ਹੈ।
ਕਿਉਂਕਿ ਜਿੰਨਾ ਆਪਾਂ ਆਪਦੀ ਨੌਲੇਜ ਕਿਸੇ ਨਾਲ ਸ਼ੇਅਰ ਕਰਦੇ ਆ, ਉਨੀ ਆਪਣੀ ਵੱਧਦੀ ਆ, ਕਿਉਂਕਿ ਆਪਾਂ ਨੂੰ ਵੀ ਕਿਸੇ ਤੋਂ ਕੁਝ ਸਿੱਖਣ ਨੂੰ ਮਿਲਦਾ ਤੇ ਆਪਾਂ ਵੀ ਕਿਸੇ ਨੂੰ ਕੁਝ ਦੱਸ ਰਹੇ
ਹਾਂ। ਬਿਲਕੁਲ, ਹੋ ਸਕਦਾ ਕੋਈ ਨੌਲੇਜ ਲੈਣ ਆਇਆ, ਨੌਲੇਜ ਦੇ ਕੇ ਚਲਾ ਜਾਏ।
ਹਾਂਜੀ।
ਕੋਈ ਹੁੰਦਾ ਜੀ, ਦੋ ਬੰਦੇ ਗੱਲਾਂ ਕਰਨ ਬੈਠਾਂਗੇ ਆਪਾਂ, ਕੋਈ ਵਿਚਾਰ ਸਾਂਝੇ ਕਰਾਂਗੇ, ਕਿਸੇ ਤੋਂ ਕਿਸੇ ਨੂੰ ਸਿੱਖਣ ਨੂੰ ਹੀ ਮਿਲਦਾ ਜੀ।
ਹਾਂਜੀ, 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 ਬਿਲਕੁਲ, ਬਿਲਕੁਲ।
ਹਰ ਟਾਈਮ ਤੁਹਾਨੂੰ ਸਿੱਖਣ ਨੂੰ ਮਿਲੂਗਾ।
ਬਿਲਕੁਲ, ਬਿਲਕੁਲ।
ਬੰਦਾ ਕਿੰਨਾ ਵੀ ਪਰਫੈਕਟ ਹੋ ਜੇ, ਪਰ ਉਹ ਹਮੇਸ਼ਾ ਜ਼ਿੰਦਗੀ ਸਿੱਖਦਾ ਹੀ ਰਹਿੰਦਾ।
ਨਵੇਂ ਬੰਦੇ ਤੋਂ ਨਵੀਂ
ਔਰ ਹਮੇਸ਼ਾ ਸਿੱਖਦੇ ਵੀ ਰਹਿਣਾ ਚਾਹੀਦਾ ਹੈ। ਕਦੇ ਵੀ ਗੁਰੂ ਬਣਨ ਦੀ ਕੋਸ਼ਿਸ਼ ਨਾ ਕਰੋ, ਹਨਾ?
ਕਦੇ ਵੀ ਮਾਣ ਨਾ ਕਰੋ ਵੀ ਮੈਨੂੰ ਜ਼ਿਆਦਾ ਨੌਲੇਜ ਆ ਜਾਂ ਉਹਨੂੰ ਜ਼ਿਆਦਾ ਨੌਲੇਜ ਆ। ਬੰਦਾ ਹਮੇਸ਼ਾ ਲਾਈਫ 'ਚ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਤੇ ਹਮੇਸ਼ਾ ਸਿੱਖਣੀਆਂ ਚਾਹੀਦੀਆਂ, ਕਿਉਂਕਿ ਜ਼ਰੂਰੀ ਨਹੀਂ ਕਿ ਕੋਈ ਮਤਲਬ ਵੀ ਘੱਟ ਟਾਈਮ ਤੋਂ ਘੋੜੇ ਰੱਖ ਰਿਹਾ, ਉਹਨੂੰ ਘੱਟ ਨੌਲੇਜ ਹੋ, ਕੀ ਪਤਾ ਉਹਨੂੰ ਆਪਣੇ ਤੋਂ ਜ਼ਿਆਦਾ ਹੀ ਹੋਵੇ।
ਜ਼ਿਆਦਾ ਹੋਵੇ, ਬਿਲਕੁਲ ਜੀ, ਹੋ ਸਕਦਾ, ਬਿਲਕੁਲ, ਬਿਲਕੁਲ।
ਨਾਲੇ ਹੋਰ ਹੈ ਨੀ, ਕਿਵੇਂ ਆਏ ਮੇਲੇ 'ਚ ਆਉਣੇ ਆ, ਮੇਲੇ 'ਚ ਕੋਈ ਨਾ ਕੋਈ ਨਵੀਂ ਚੀਜ਼ ਸਿੱਖ ਹੁੰਦਾ ਬੰਦਾ। ਕਿੰਨੇ ਮੇਲੇ ਆਪਾਂ ਕਰਾਂਗੇ ਅਟੈਂਡ, ਉਹ ਜੋ ਆਪਾਂ ਨੂੰ ਬੰਦਾ ਐ ਨਹੀਂ ਪਤਾ ਕਿਹੋ ਜਿਹਾ ਮਿਲ ਜੇ।
ਬਿਲਕੁਲ। ਇੱਕ ਬਾਈ ਜੀ, ਆਪਣੀ ਲੋਕੇਸ਼ਨ ਤੇ ਮੋਬਾਈਲ ਨੰਬਰ ਵੀ ਬੋਲ ਦਿਓ।
ਹਾਂਜੀ, ਸਾਡੇ ਲੋਕੇਸ਼ਨ ਡਿਸਟ੍ਰਿਕਟ ਸਿਰਸਾ ਜੀ, ਤਹਿਸੀਲ ਮੰਡੀ ਡੱਬਵਾਲੀ, ਪਿੰਡ ਦੇਸੂ ਜੋਧਾ ਜੀ।
ਦੇਸੂ ਜੋਧਾ ਪਿੰਡ।
ਹਾਂਜੀ, ਹਾਂਜੀ।
ਇਹ ਕਿਹੜੇ ਰੋਡ ਤੇ ਸਥਿਤ ਹੈ ਬਾਈ ਜੀ?
ਇਹ ਜੀ ਤੋਂ ਵੀ ਆਪਣੇ ਇਧਰੋਂ ਸੇਖੂ ਤੋਂ ਰਿਫਾਈਨਰੀ ਰੋਡ ਤੋਂ ਜੀ 5 ਕਿਲੋਮੀਟਰ ਸਾਈਡ ਤੇ ਹੈ ਜੀ।
ਉਹ ਰਹਿ ਜਾਂਦਾ ਦੇਸੂ ਜੋਧਾ, ਕੋਈ ਵੀ ਸਰਚ ਮਾਰ ਕੇ ਆ ਸਕਦਾ ਹੈ।
ਹਾਂਜੀ, ਹਾਂਜੀ।
ਤੇ ਮੋਬਾਈਲ ਨੰਬਰ ਵੀ ਕੀ ਹੈ ਆਪਣਾ?
8168692415।
ਓਕੇ, ਤੇ ਆਪਣੇ ਪੇਜ ਦਾ ਨਾਮ ਵੀ ਬੋਲ ਦਿਓ।
ਖੁਸ਼ੀ ਜੈਲਦਾਰ ਸਟੱਡ ਫਾਰਮ ਜੀ।
ਖੁਸ਼ੀ ਜੈਲਦਾਰ ਸਟੱਡ ਫਾਰਮ ਦੇ ਨਾਂ ਤੋਂ ਆਪਣਾ ਫੇਸਬੁੱਕ, YouTube ਔਰ ਇੰਸਟਾਗ੍ਰਾਮ।
ਹਾਂਜੀ ਹਾਂਜੀ।
ਇਹ ਤਿੰਨੇ ਚੱਲਦੇ ਆ ਨਾ?
ਹਾਂਜੀ ਹਾਂਜੀ।
ਹਾਂ, ਹਾਂਜੀ ਹਾਂਜੀ। ਇੱਕ ਆ ਸਾਡੇ ਨਾਲ ਬੱਚੀ ਆਈ ਹੈ ਤੇ ਇਹ ਬੱਚੀ ਕਹਿੰਦੀ ਮੈਂ ਵੀ ਕਦੇ ਨਾ ਕਦੇ ਘੋੜੇ ਰੱਖੂੰਗੀ ਹੈ। ਬਿਲਕੁਲ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਬੱਚੀਆਂ ਵੀ ਇਸ ਲਾਈਨ ਦੇ ਵਿੱਚ ਆ ਸਕਣ ਤੇ ਆਪਣੇ ਆਪ ਤੇ ਆਤਮ ਨਿਰਭਰ ਹੋ ਕੇ ਜਿਹੜਾ ਆਪਣਾ ਬਿਜ਼ਨਸ ਹੈ ਜਿਹੜਾ ਚਲਾ ਸਕਣ, ਕਿਉਂਕਿ ਇਹ ਬਿਜ਼ਨਸ ਹੈ ਜਿਹੜਾ ਬਹੁਤ ਵਧੀਆ ਹੈ। ਇੱਕ ਇਹ ਜਿਹੜੀਆਂ ਕੁੜੀਆਂ, ਬੱਚੀਆਂ, ਭੈਣਾਂ, ਇਹ ਇੱਕ ਮਿਸਾਲ ਬਣ ਕੇ ਜਿਹੜੇ ਪੈਦਾ ਹੋਈਆਂ ਤੇ ਇੱਕ ਉਹਨਾਂ ਲੋਕਾਂ ਵਾਸਤੇ ਮਿਸਾਲ ਨੇ ਜਿਹੜੇ ਕਹਿੰਦੇ ਕਿ ਅੱਜ ਦੇ ਟਾਈਮ ਦੇ ਵਿੱਚ ਕੰਮ ਨਹੀਂ ਜਾਂ ਵਿਦੇਸ਼ਾਂ ਨੂੰ ਭੱਜਦੇ ਆ, ਤਾਂ ਇੱਥੇ ਵੀ ਬਹੁਤ ਕੁਝ ਹੈਗਾ ਜੇ ਆਪਾਂ ਕਰਨਾ ਚਾਹੁੰਦੇ ਹੋਈਏ। ਤੇ ਨਾਲ ਹੀ ਇਸੇ ਨਾਲ ਹੀ ਆਪਾਂ ਅਗਲੀ ਕਿਸੇ ਵੀਡੀਓ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।